ਬੀਜ ਰੂਪੀ ਜਿਹੜੀ ਸਿੱਖੀ ਦਾ ਉੱਥੇ ਬੀਜ ਪੁੰਗਰ ਰਿਹਾ, ਉਹਦੇ ਫੈਲਣ ਦੇ, ਉਹਦੇ ਜ਼ਿਆਦਾ ਵਧਣ ਦੇ, ਵਿਕਾਸ ਦੇ ਬਹੁਤੇ ਚਾਂਸਸ ਸਾਨੂੰ ਲੱਗੇ। ਇਸ ਭਾਰਤ ਦੇ ਖਿੱਤੇ ਦੀਆਂ ਜਿਹੜੀਆਂ ਸਾਰੀਆਂ ਬਰੀਕੀਆਂ ਤੇ ਸਾਰਾ ਕੁਝ ਫੜਿਆ, ਉਹ ਸਿੱਖੀ ਚੋਂ ਹੀ ਮਿਲਿਆ।
ਬਾਬਾ ਸਾਹਿਬ ਅਮਰ ਰਹੇ! ਬਾਬਾ ਸਾਹਿਬ ਅਮਰ ਰਹੇ!
ਮੱਧ ਪ੍ਰਦੇਸ਼ ਦੇ ਅਸੀਂ ਇੱਕ ਬੰਦੇ ਨੂੰ ਪੁੱਛਿਆ ਵੀ, ਪੜ੍ਹਿਆ ਲਿਖਿਆ ਸੀ ਉਹ, PhD ਕੀਤੀ ਸੀ, ਦਿੱਲੀ ਯੂਨੀਵਰਸਿਟੀ ਤੋਂ PhD ਕੀਤੀ ਸੀ, ਵੀ ਤੂੰ ਕਿਵੇਂ ਸਿੱਖ ਬਣਨ ਦੇ ਪਾਸੇ ਆਇਆ? ਤੇ ਉਹ ਕਹਿੰਦਾ ਵੀ ਸਾਨੂੰ ਇਹ ਲੱਗਦਾ ਵੀ ਸਾਨੂੰ ਇੱਕ ਆਇਡੈਂਟੀਟੀ ਸਿੱਖੀ ਬਖਸ਼ਦੀ ਹੈ।
In 1924, when Periyar started the Vaikom Satyagraha, around 30 persons came from Punjab and they served the langar more than 300 days.
Basic issue ਤਾਂ ਜਿਹੜਾ ਉਹ ਵਿਚਾਰਧਾਰਾ ਦਾ ਹੈ। ਵਿਚਾਰਧਾਰਾ ਦਾ ਇਸ਼ੂ ਹੈ ਵੀ ਸਮਾਜ ਵਿੱਚ ਬਰਾਬਰੀ ਹੋਵੇ, ਸਮਾਜ ਵਿੱਚ ਇਨਸਾਫ ਹੋਵੇ। ਤੇ ਉਦੋਂ ਹੁੰਦਾ ਸੀ ਵੀ ਤੁਸੀਂ ਇਸ ਟਾਈਮ ਹੀ ਜਾ ਸਕਦੇ ਹੋ ਜਦੋਂ ਦੂਜੇ ਮੱਥਾ ਟੇਕ ਕੇ ਚਲੇ ਜਾਣ, ਦਰਬਾਰ ਸਾਹਿਬ 'ਚ, ਅੰਮ੍ਰਿਤਸਰ ਦੀ ਗੱਲ ਹੈ। ਮਹਾਦੇਵ ਮੰਦਿਰ ਸੀ, ਉਹ ਤੇ 100 ਸਾਲ ਪਹਿਲਾਂ ਉਹਦੇ ਆਲੇ ਦੁਆਲੇ ਦਲਿਤਾਂ ਨੂੰ, ਅਤੀ ਸ਼ੂਦਰਾਂ ਨੂੰ, ਜਾਂ ਅਸੀਂ ਕਹਿ ਦਈਏ ਵੀ ਅਛੂਤ ਲੋਕਾਂ ਨੂੰ ਨੇੜੇ ਜਾਣ ਦਾ ਅਧਿਕਾਰ ਨਹੀਂ ਸੀ। ਤੇ ਦੂਜੀ ਜਿਹੜੀ ਬ੍ਰਾਹਮਣੀਕਲ ਵਿਵਸਥਾ ਸਿੱਖਾਂ ਵਿੱਚ ਆ ਗਈ ਹੈ, ਜਿਹਦੇ ਵਿੱਚ ਪੂਜਾ ਪਾਠ ਨੂੰ ਜ਼ਿਆਦਾ ਮਹੱਤਤਾ ਦਿੱਤੀ ਜਾਂਦੀ ਹੈ, ਉਹ ਸਿੱਖੀ ਦਾ ਅਸਲ ਰੂਪ ਨਹੀਂ, ਅਸਲ ਤੱਤ ਵੀ ਨਹੀਂ। ਉਹਦੇ ਆਲੇ ਦੁਆਲੇ ਚਾਰ ਸੜਕਾਂ ਵੀ ਜਾਂਦੀਆਂ, ਉਹ ਚਾਰੇ ਸੜਕਾਂ ਦੇ ਚਾਰ ਦਰਵਾਜ਼ੇ ਵੀ ਹੈ, ਤੇ ਉਹ ਪਰ ਉਹਨਾਂ ਸੜਕਾਂ ਦੇ ਨੇੜੇ ਤੇੜੇ ਉਹ ਲੰਘ ਨਹੀਂ ਸੀ, ਸੜਕ ਉੱਤੋਂ ਦੀ ਲੰਘ ਨਹੀਂ ਸਕਦੇ ਸੀ। ਉਹਨਾਂ ਨੂੰ ਸ਼ਹਿਰ ਦੇ ਦੂਜੇ ਪਾਸੇ ਜਾਣ ਲਈ ਘੱਟੋ ਘੱਟ 2-3 ਕਿਲੋਮੀਟਰ ਦਾ ਵਿੰਗ ਪਾ ਕੇ ਜਾਣਾ ਪੈਂਦਾ ਸੀ। ਇਹ SGPC ਉਸੇ ਇੱਕ SGPC Gurdwara act ਦੇ ਥੱਲੇ ਚੁਣੀ ਜਾਂਦੀ ਹੈ, ਜਿਹਦੇ ਵਿੱਚ ਗੁਰਦੁਆਰਾ ਐਕਟ ਸਿੱਧੀ ਦਖਲਅੰਦਾਜ਼ੀ ਸਰਕਾਰ ਦੀ ਹੁੰਦੀ ਹੈ। ਸੈਮੀਨਾਰ ਦੇ ਵਿੱਚ ਘੱਟੋ ਘੱਟ 25-30 ਪਾਸੇ ਆਸੇ ਵਾਲੇ ਲੋਕ ਬੋਲੇ। ਬੋਲੀ ਤਾਂ ਸਭ ਦੀ ਭਾਸ਼ਾ ਆਪਣੀ ਆਪਣੀ 'ਚ ਬੋਲਦੇ ਸੀ, ਪਰ ਹਰ ਇੱਕ ਨੇ ਬੋਲਣ ਤੋਂ ਪਹਿਲਾਂ ਬੋਲੇ ਸੋ ਨਿਹਾਲ ਕਿਹਾ, ਅੰਤ ਵਿੱਚ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹਦੇ ਨਾਲ ਸ਼ੁਰੂ ਕੀਤਾ। ਜਦੋਂ ਤੋਂ ਬਾਅਦ, ਜਦੋਂ 1925 ਦੇ ਗੁਰਦੁਆਰਾ ਐਕਟ ਤੋਂ ਬਾਅਦ SGPC ਇੱਕ ਸਰਕਾਰੀ ਲੈਵਲ ਉੱਤੇ ਟੇਢੇ ਤਰੀਕੇ ਨਾਲ ਇਹ ਜਕੜੀ ਗਈ, ਇਹ ਸਰਕਾਰੀ ਤੰਦਾਂ 'ਚ, ਸਰਕਾਰੀ ਤੰਤਰ 'ਚ ਜਕੜੀ ਗਈ, ਉਦੋਂ ਬਾਅਦ ਕੁਝ ਨਹੀਂ ਕੀਤਾ। ਟਾਈਮਜ਼ ਆਫ india ਜਿਹੜੀ ਖਬਰ ਲੱਗੀ ਹੈ, ਉਹਦੇ ਮੁਤਾਬਕ 12 ਲੋਕ ਆਏ ਸੀ, ਤੇ ਪਰ ਉੱਥੋਂ ਦੇ ਮੁਤਾਬਕ ਇਨਫੋਰਮੇਸ਼ਨ ਇਹ ਹੈ, ਜਾ ਕੇ ਮਿਲੀ ਸਾਨੂੰ ਵੀ 30 ਦਿਨ ਇੱਥੇ ਆ ਕੇ ਲੰਗਰ ਲਾਇਆ ਸੀ ਉਹਨਾਂ ਨੇ, SGPC ਦੇ ਸਿੱਖਾਂ ਨੇ, ਜਥੇ ਨੇ ਆ ਕੇ, ਤੇ 2000 ਰੁਪਈਆ ਉਹਨਾਂ ਦਿਨਾਂ ਦੇ ਵਿੱਚ, ਜਿਹਦੀ ਕੀਮਤ ਅੱਜ ਕੱਲ੍ਹ 2 ਲੱਖ ਦੇ ਨੇੜੇ ਬਣਦੀ, ਵੱਧ ਵੀ ਬਣਦੀ ਹੈ, ਉਸ ਮੁਤਾਬਕ ਓਨਾ ਪੈਸਾ ਉਹਨਾਂ ਨੇ ਯੋਗਦਾਨ ਦੇ ਤੌਰ ਤੇ ਪਾਇਆ ਸੀਗਾ।
Singh Sabha TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਰੂਬਰੂ ਨਰਿੰਦਰਜੀਤ ਕੌਰ। ਕੇਂਦਰੀ ਸ੍ਰੀ ਗੁਰੂ Singh Sabha ਵੱਲੋਂ ਸਿੱਖੀ ਪ੍ਰਚਾਰ ਪ੍ਰਸਾਰ ਦੇ ਲਈ ਵੱਖ-ਵੱਖ ਕਦਮ ਚੁੱਕੇ ਜਾਂਦੇ ਨੇ, ਜਿੱਥੇ ਸਮਾਜ ਨੂੰ ਜਾਤ ਪਾਤ ਤੇ ਊਚ ਨੀਚ ਵਰਗੇ ਕੁਰੀਤੀਆਂ ਤੋਂ ਦੂਰ ਕਰਨ ਲਈ ਹਮੇਸ਼ਾ ਸਿੱਖੀ ਸਿਧਾਂਤਾਂ ਨੂੰ ਅਮਲ 'ਚ ਲਿਆਉਣ ਦੇ ਲਈ ਵੱਖ-ਵੱਖ ਕਦਮ ਚੁੱਕੇ ਜਾਂਦੇ ਨੇ, ਉੱਥੇ ਹੀ ਲਗਾਤਾਰ ਕੁਝ ਉੱਦਮ ਮੌਜੂਦਾ ਸਮੇਂ ਵੀ ਕੀਤੇ ਜਾ ਰਹੇ ਨੇ। ਤੇ ਹੁਣੇ ਹਜੇ ਹੀ Singh Sabha ਦੇ ਵੱਲੋਂ ਕੁਝ ਦਿਨਾਂ ਦੇ ਲਈ ਕੰਪੇਨ ਕੀਤਾ ਗਿਆ ਸੀ। ਜੋ ਸੱਤਿਆਗ੍ਰਹਿ 1924 ਵਿੱਚ ਹੋਇਆ ਸੀ, ਉਸ ਦੀ 100 ਸਾਲਾ ਬਰਸੀ ਨੂੰ ਸਮਰਪਿਤ ਇੱਕ ਜਥਾ ਇੱਥੋਂ ਰਵਾਨਾ ਹੁੰਦਾ ਹੈ ਤੇ ਅਸੀਂ ਉਸ ਜਥੇ ਦੇ ਜੋ ਦੱਖਣ ਵਿੱਚ ਗਿਆ ਸੀ ਤੇ ਕੀ ਕੀ ਉਹਨਾਂ ਦੇ ਐਕਸਪੀਰੀਅੰਸ ਰਹੇ ਨੇ ਤੇ ਕਿਸ ਤਰ੍ਹਾਂ ਉਹਨਾਂ ਨੇ ਜਾਤ ਪਾਤ ਛੂਤ ਛਾਤ ਦੇ ਖਿਲਾਫ ਇੱਕ ਲੋਕਾਂ ਵਿੱਚ ਜਾਗ੍ਰਿਤੀ ਲਿਆਉਣ ਦੇ ਲਈ ਜੋ ਕਾਰਜ ਕੀਤੇ ਨੇ, ਜੋ ਉੱਦਮ ਕੀਤੇ ਨੇ, ਅੱਜ ਅਸੀਂ ਉਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸਤਿਕਾਰਯੋਗ ਸਾਡੇ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਸਰ ਜੀ। ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਦਾ ਇਹ ਸਫ਼ਰ ਕਿਹੋ ਜਿਹਾ ਰਿਹਾ। ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਧੰਨਵਾਦ। ਇਹ ਜਿਹੜਾ ਸਾਡਾ ਉੱਦਮ ਸੀ ਇਹ 100 ਸਾਲਾ, ਇਹ ਇਸ ਕਰਕੇ ਸਲਾਹੁਣ ਵਾਲਾ ਹੈ ਆਪਣੇ ਆਪ ਵਿੱਚ, ਸਾਡੇ ਵੱਲੋਂ ਖੁਦ ਸਲਾਹੁਣ ਵਾਲਾ ਨਹੀਂ, ਪਰ ਸਿੱਖ ਸਮਾਜ ਦੇ ਵੱਲੋਂ ਇਸ ਦੇ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਜਦੋਂ ਅਸੀਂ ਵਾਇਕਮ ਦੇ ਵਿੱਚ ਗਏ ਹਾਂ 100 ਸਾਲਾ ਮਨਾਉਣ ਦੇ ਲਈ, ਉੱਥੋਂ ਦੇ ਦੱਖਣੀ ਸਿੱਖ ਹੈ ਜਿਹੜੇ ਉੱਥੋਂ ਦੇ ਲੋਕਲ ਸਿੱਖ ਹੈ, ਜਿਹੜੇ ਸਿੱਖ ਬਣੇ ਹੋਏ ਆ, ਉਹਨਾਂ ਨੂੰ ਦੱਖਣੀ ਸਿੱਖ ਕਹਿੰਦੇ ਆ। ਉਹਨਾਂ ਦੱਖਣੀ ਸਿੱਖਾਂ ਨੇ ਹੀ ਔਰਗਨਾਈਜ਼ ਕੀਤਾ ਸੀ। ਸਾਊਥ ਦੇ ਸਿੱਖ ਸੀਗੇ ਜਿਹੜੇ ਦੱਖਣੀ ਸਿੱਖ ਕਹਿੰਦੇ ਆ, ਉੱਥੋਂ ਦੇ ਹੀ ਸਿੱਖ ਬਣੇ ਸੀਗੇ ਅਤੇ ਉੱਥੋਂ ਦੇ ਹੀ ਸਾਰੇ ਲੋਕ ਅੰਮ੍ਰਿਤਧਾਰੀ ਵੀ ਸੀਗੇ, ਕੁਛ ਉਹਨਾਂ 'ਚੋਂ ਕੁਛ ਦੂਸਰੇ ਲੋਕ ਸੀ, ਪੱਗਾਂ ਸਾਰਿਆਂ ਦੇ ਬੰਨ੍ਹੀਆਂ ਸੀ। ਇਸ ਕਰਕੇ ਅਸੀਂ ਜਿਹੜਾ ਸ਼ਾਮਲ ਹੋਣ ਗਏ ਹਾਂ ਅਤੇ ਉੱਥੇ ਜਿਹੜਾ ਮਾਰਚ ਕੱਢਿਆ ਗਿਆ ਉਸ ਮੰਦਰ ਦੇ ਆਲੇ ਦੁਆਲੇ, ਜਿਹਦੇ 'ਤੇ 100 ਸਾਲ ਪਹਿਲਾਂ ਮਹਾਦੇਵ ਮੰਦਰ ਸੀ, ਉਹਦੇ 100 ਸਾਲ ਪਹਿਲਾਂ ਉਹਦੇ ਆਲੇ ਦੁਆਲੇ ਦਲਿਤਾਂ ਨੂੰ, ਅਤੀ ਸ਼ੂਦਰਾਂ ਨੂੰ, ਜਾਂ ਅਸੀਂ ਕਹਿ ਦਈਏ ਵੀ ਅਛੂਤ ਲੋਕਾਂ ਨੂੰ ਨੇੜੇ ਜਾਣ ਦਾ ਅਧਿਕਾਰ ਨਹੀਂ ਸੀ। ਉਹਦੇ ਆਲੇ ਉਸ ਮਹਾਦੇਵ ਮੰਦਰ ਇੱਕ ਵੱਡਾ ਕਿਲ੍ਹੇ ਨੂੰ ਮੰਦਰ ਹੈ, ਉਹਦੇ ਆਲੇ ਦੁਆਲੇ ਚਾਰ ਸੜਕਾਂ ਵੀ ਜਾਂਦੀਆਂ, ਉਹ ਚਾਰੇ ਸੜਕਾਂ ਦੇ ਚਾਰ ਦਰਵਾਜ਼ੇ ਵੀ ਹੈ ਅਤੇ ਉਹ ਪਰ ਉਹਨਾਂ ਸੜਕਾਂ ਦੇ ਨੇੜੇ ਤੇੜੇ ਉਹ ਲੰਘ ਨਹੀਂ ਸੀ ਸੜਕ ਉੱਤੋਂ ਦੀ ਲੰਘ ਨਹੀਂ ਸਕਦੇ ਸੀ। ਉਹਨਾਂ ਨੂੰ ਸ਼ਹਿਰ ਦੇ ਦੂਜੇ ਪਾਸੇ ਜਾਣ ਲਈ ਘੱਟੋ ਘੱਟ 2-3 ਕਿਲੋਮੀਟਰ ਦਾ ਵਿੰਗ ਪਾ ਕੇ ਜਾਣਾ ਪੈਂਦਾ ਸੀ। ਇਸ ਕਰਕੇ ਫਿਰ ਉਹਨਾਂ ਦਿਨਾਂ ਦੇ ਵਿੱਚ ਈ.ਵੀ. ਰਾਮਾਸਵਾਮੀ ਜਾਂ ਪੇਰੀਅਰ ਕਹਿੰਦੇ ਆ ਜਿਹਨਾਂ ਨੂੰ, ਜਿਨ੍ਹਾਂ ਦਾ ਨਾਂ, ਅਤੇ ਪੇਰੀਅਰ ਨੇ ਫਿਰ ਇੱਥੇ ਸੱਤਿਆਗ੍ਰਹਿ ਸ਼ੁਰੂ ਕੀਤਾ। ਸੱਤਿਆਗ੍ਰਹਿ ਸੀ ਵੀ ਇੱਥੇ ਅਛੂਤਾਂ ਨੂੰ ਇਸ ਮੰਦਰ ਦੇ ਆਲੇ ਦੁਆਲੇ ਦੀਆਂ ਸੜਕਾਂ ਉੱਤੋਂ ਦੀ ਲੰਘਣ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਹੋਣੀ ਚਾਹੀਦੀ ਹੈ, ਅਤੇ ਉਹ ਸੱਤਿਆਗ੍ਰਹਿ ਕਾਮਯਾਬ ਹੋਇਆ ਸੀ। ਉਸ ਦੀ ਅਸੀਂ ਸਾਲਗਿਰਾਹ 'ਤੇ ਗਏ ਹਾਂ ਅਤੇ ਸਾਲਗਿਰਾਹ ਦੇ ਵਿੱਚ ਜਾ ਕੇ ਅਸੀਂ kendrisinghsabha ਵੱਲੋਂ ਜਿਹੜੇ ਚਾਰ ਪੰਜ ਸਿੰਘ ਸੀ, ਉਹਨਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ, ਸ਼ਮੂਲੀਅਤ ਕੀਤੀ ਹੈ। ਪਰ ਵਧੀਆ ਸਾਨੂੰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜੇ ਔਰਗੇਨਾਈਜ਼ਰ ਸੀ ਉਹ ਉੱਥੋਂ ਦੇ ਦੱਖਣੀ ਸਿੱਖ ਸੀ, ਲੋਕਲ ਸਿੱਖ ਸੀ, ਅਤੇ ਅਸੀਂ ਸਿਰਫ ਉਹਦੇ ਸ਼ਮੂਲੀਅਤ ਕੀਤੀ। ਦੂਸਰਾ ਸਾਡਾ ਅਸੀਂ ਜਿਹੜਾ 29 ਫਰਵਰੀ ਨੂੰ ਮੇਨ ਦਿਨ ਸੀਗਾ, ਜਿਸ ਦਿਨ ਉੱਥੇ ਸ਼ੁਰੂ ਕੀਤਾ ਸੀ ਸਾਰਾ ਸੱਤਿਆਗ੍ਰਹਿ, ਉਸ ਦਿਨ ਅਸੀਂ ਫਿਰ ਉਹ ਮੰਦਰ ਦੀਆਂ ਉਹਨਾਂ ਸੜਕਾਂ ਜਿਹੜੀਆਂ 'ਤੇ ਵਰਜਿਤ ਸੀਗਾ ਅਛੂਤ ਜਾਣੇ, ਅਸੀਂ ਉਹਨਾਂ ਸੜਕਾਂ ਦੇ ਉੱਤੇ ਦੁਬਾਰਾ ਦੁਬਾਰਾ ਚੱਕਰ ਲਾਇਆ, ਮਾਰਚ ਕੱਢਿਆ। ਅਤੇ ਤੁਸੀਂ ਇਹ ਦੇਖੋਗੇ ਵੀ ਬੋਲੇ ਸੋ ਨਿਹਾਲ ਦੇ ਜਿਹੜੇ ਗਜਾ ਰਹੇ ਸੀਗੇ ਇਸਦੇ ਸਾਰੇ, ਅਤੇ ਉਸ ਤਰੀਕੇ ਨਾਲ ਬੋਲੇ ਸੋ ਨਿਹਾਲ ਕਰਦੇ ਹੋਏ ਦੱਖਣੀ ਸਿੰਘ ਜਾ ਰਹੇ ਸੀ ਸਾਰੇ, ਅਸੀਂ ਉਹਨਾਂ ਦੇ ਨਾਲ ਸੀਗੇ ਸਾਰੇ। ਅਤੇ ਇਸ ਕਰਕੇ ਇਹ ਗੱਲ ਆਪਣੇ ਆਪ 'ਚ ਬੜੀ ਮਹਾਨ ਗੱਲ ਹੈ ਵੀ ਕਿੱਥੇ ਜਾ ਕੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸਿੱਖੀ ਕੋਈ punjab ਤੱਕ ਹੀ ਸੀਮਿਤ ਹੈ, ਉੱਥੇ ਵੀ ਸਿੱਖੀ ਦੀ ਗੱਲਬਾਤ ਹੁੰਦੀ ਹੈ। ਉੱਥੇ ਵੀ ਜਿਹੜਾ ਸਾਡੇ ਜਿਹੜਾ ਇਸ ਜਥੇ ਦਾ ਲੀਡਰ ਸੀ, ਉਹਦੀ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਵੀ ਇਹਦਾ ਜਥੇ ਦਾ ਲੀਡਰ ਜੀਵਨ ਸਿੰਘ ਸੀ ਤਾਮਿਲਨਾਡੂ ਤੋਂ। ਉਹ ਸਾਰਿਆਂ ਦੇ ਦਸਤਾਰਾਂ ਬੰਨ੍ਹੀਆਂ ਸੀ, ਸਾਰੇ ਜਿੰਨੇ ਗਏ ਸੀ, ਨਾ ਹੀ ਦਸਤਾਰ ਮਾਰਚ ਸੀ। ਅਤੇ ਉਹ ਜਿਹੜਾ ਬੰਦਾ, ਉਹਦਾ ਨਾਂ ਪਿਛਲੇ ਸਾਲ 2 ਸਾਲ ਪਹਿਲਾਂ ਉਹਦਾ ਨਾਂ ਜੀਵਨ ਕੁਮਾਰ ਸੀਗਾ, ਅਤੇ ਉਹ ਸਿੱਖ ਸਜਿਆ, ਸਿੱਖ ਅਤੇ ਸਿੱਖੀ ਦੀ ਗੱਲਬਾਤ ਹੀ ਉਹ ਕਰਦਾ ਸੀ ਸਾਰਾ। ਉਹਨੇ ਇੱਕ ਗਰੁੱਪ ਖੜ੍ਹਾ ਕੀਤਾ ਸੀ ਅਤੇ ਕੁਛ ਅਤੇ ਫਿਰ ਉਹਦੇ ਵਿੱਚ ਜਿਹੜੇ ਆਏ ਸੀਗੇ ਮਾਰਚ ਵਿੱਚ ਇਹ ਸੈਲੀਬ੍ਰੇਟ ਕਰਨ ਲਈ ਸਾਡੇ ਨਾਲ, ਉਹਦੇ ਵਿੱਚ ਮੱਧਿਆ ਪ੍ਰਦੇਸ਼ ਤੋਂ ਸੀ, ਕੇਰਲਾ ਦੇ ਲੋਕ ਸੀ, ਤਾਮਿਲਨਾਡੂ ਦੇ ਲੋਕ ਸੀ ਅਤੇ ਛੱਤੀਸਗੜ੍ਹ ਦੇ, ਚਾਰ ਸਟੇਟਾਂ ਤੋਂ ਜਿਹੜੀਆਂ ਨੇੜੇ ਨੇੜੇ ਪੈਂਦੀਆਂ, ਉੱਥੋਂ ਉੱਥੋਂ ਲੋਕ ਆ ਕੇ ਸ਼ਾਮਲ ਹੋਏ ਸੀਗੇ। ਇਸ ਕਰਕੇ ਆਪਣੇ ਆਪ ਵਿੱਚ ਇਹ ਬਹੁਤ ਵੱਡੀ ਵੱਡੀ ਗੱਲ ਸੀ ਸਾਰੀ, ਇਸ ਕਿਸਮ ਦਾ ਸਾਰਾ ਮਾਰਚ ਕਰਨਾ।
ਉੱਥੇ ਜੋ ਲੋਕ ਸੀਗੇ, ਜਿਹੜੇ ਉੱਥੇ ਦੇ ਆਮ ਨਿਵਾਸੀ ਸੀ, ਉਹਨਾਂ ਦਾ ਤੁਹਾਡੇ ਇਸ ਉੱਦਮ ਦੇ ਪ੍ਰਤੀ, ਇਸ ਅਸੀਂ ਕਹਿ ਲਈਏ ਕਿ ਇੱਕ ਲਹਿਰ ਦੇ ਪ੍ਰਤੀ ਜੋ ਜਾਤ ਪਾਤ ਦੇ ਖਿਲਾਫ ਚਲਾਈ ਜਾ ਰਹੀ ਹੈ, ਉਹਨਾਂ ਦਾ ਕਿਹੋ ਜਿਹਾ ਰਿਸਪੌਂਸ ਰਿਹਾ ਸੀ ਕਿ ਉਹਨਾਂ ਭਰਵਾਂ ਹੁੰਗਾਰਾ ਜਿੰਨੇ ਦੀ ਤੁਹਾਨੂੰ ਆਸ ਸੀ ਕਿ ਤੁਹਾਨੂੰ ਦੇਖਣ ਨੂੰ ਮਿਲਿਆ? ਤੇ ਉਹਨਾਂ ਦੇ ਵਿੱਚ ਤੁਸੀਂ ਦੱਸਿਆ ਕਿ ਸਿੱਖੀ ਉਸੇ ਤਰ੍ਹਾਂ ਹੀ ਪ੍ਰਬਲ ਹੈ, ਤੇ ਕਿਉਂਕਿ ਅਸੀਂ ਤਾਂ punjab 'ਚ ਰਹਿੰਦੇ ਹਾਂ, ਸਾਨੂੰ ਤਾਂ ਲੱਗਦਾ ਹੈ ਕਿ ਜਿੰਨੇ ਕੁ ਹੈਗੇ ਨੇ ਸਿੱਖ punjab 'ਚ ਨੇ, punjab ਤੋਂ ਬਾਹਰ ਕਿਤੇ ਕਿਤੇ ਟਾਵੇਂ ਟਾਵੇਂ ਨੇ। ਸੋ ਕਿੰਨਾ ਕੁ ਉਤਸ਼ਾਹ ਉਹਨਾਂ ਦੇ ਮਨਾਂ ਦੇ ਵਿੱਚ ਸਿੱਖੀ ਦੇ ਲਈ ਹੈ, ਤੇ ਇਸ ਬਾਰੇ ਸਾਨੂੰ ਜ਼ਰੂਰ ਚਾਨਣਾ ਪਾਓ ਜੀ।
ਜਿਹੜਾ ਸਿੱਖੀ ਦੀ ਗੱਲ ਕਰਦੇ ਹੋ ਤੁਸੀਂ, ਉੱਥੇ ਸਾਨੂੰ ਇੰਨੀ ਕੁ ਖੁਸ਼ੀ ਜ਼ਰੂਰ ਹੋ ਵੀ ਦੱਖਣੀ ਸਿੱਖਾਂ ਦਾ ਗਰੁੱਪ ਸੀ ਜਿਹੜਾ 150 200 ਦਾ ਗਰੁੱਪ ਸੀ, ਬਹੁਤਾ ਵੱਡਾ ਨਹੀਂ ਸੀ। ਲੋਕਲ ਬੰਦੇ ਵੀ ਆਏ ਹੋਏ ਸੀ ਸਾਡੇ ਨਾਲ ਅਤੇ ਬਹੁਤੇ ਵੱਡੇ ਇਸ ਕਿਸਮ ਦੇ ਨਹੀਂ ਸੀ ਜ਼ਿਆਦਾ, ਪਰ ਇੰਨਾ ਹੀ ਹੈ ਵੀ ਬੀਜ ਰੂਪੀ ਜਿਹੜੀ ਸਿੱਖੀ ਦਾ ਉੱਥੇ ਬੀਜ ਪੁੰਗਰ ਰਿਹਾ, ਉਹਦੇ ਫੈਲਣ ਦੇ, ਉਹਦੇ ਜ਼ਿਆਦਾ ਵਧਣ ਦੇ, ਵਿਕਾਸ ਦੇ ਬਹੁਤੇ ਚਾਂਸਸ ਸਾਨੂੰ ਲੱਗੇ, ਕਿਉਂਕਿ ਉਹ ਸਿੱਖੀ ਨੂੰ ਬਹੁਤ ਤਰੀਕੇ ਨਾਲ ਸਮਝਦੇ। ਉਹ ਸਿੱਖੀ ਨੂੰ ਉਹ ਜਾਤ ਪਾਤ ਦੇ ਵਿਰੁੱਧ ਹੀ ਸਮਝਦੇ ਆ। ਅਤੇ ਜਾਤ ਪਾਤ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਰਾ ਵੀ ਤੁਸੀਂ ਸਿੱਖ ਬਣਨਾ ਕਿਉਂ ਚਾਹੁੰਦੇ ਹੋ? ਉਹ ਕਹਿੰਦੇ ਅਸੀਂ ਬੁੱਧ ਬਣਨ ਦੀ ਕੋਸ਼ਿਸ਼ ਕੀਤੀ। ਜਿਵੇਂ ਹੁਣ ਉਦਾਹਰਨ ਦੇ ਤੌਰ 'ਤੇ ਇਹ ਜਿਹੜਾ ਜੀਵਨ ਸਿੰਘ ਹੈ, ਇਹਦੀ ਜਿਹੜੀ ਪਰਿਵਾਰ ਸੀ ਉਹ ਪਹਿਲਾਂ ਕ੍ਰਿਸਚੀਅਨ ਸੀ ਅਤੇ ਮੁਸਲਮਾਨ ਸੀ ਇਹਦੇ ਪਰਿਵਾਰ ਦੇ ਬੰਦੇ। ਉਹਨੂੰ ਅਸੀਂ ਉਹਨੂੰ ਪੁੱਛਿਆ ਵੀ ਤੂੰ ਸਿੱਖੀ ਵੱਲ ਕਿਵੇਂ ਆਇਆ? ਉਹ ਕਹਿੰਦਾ ਵੀ ਮੁਸਲਮਾਨਾਂ ਦੀਆਂ ਵੀ ਕੁਛ ਉਹਦੇ ਮੁਤਾਬਕ ਕੁਛ ਸੀਮਾਵਾਂ ਸੀਗੀਆਂ, ਲਿਮੀਟੇਸ਼ਨ ਸੀ, ਅਤੇ ਬੁੱਧ ਦੀਆਂ ਵੀ ਕੁਛ ਲਿਮੀਟੇਸ਼ਨ ਸੀਗੀਆਂ ਅਤੇ ਕ੍ਰਿਸਚੈਨਿਟੀ ਦੀਆਂ ਤਾਂ ਹੈ ਹੀ, ਉਹ ਕਹਿੰਦਾ ਇਹ ਮੰਨਦਾ। ਇਸ ਕਰਕੇ ਜਿਹੜਾ ਮੈਨੂੰ ਸਾਡੇ ਇਸ ਭਾਰਤ ਦੇ ਖਿੱਤੇ ਦੀਆਂ ਜਿਹੜੀਆਂ ਜਿਹੜੀਆਂ ਸਾਰੀਆਂ ਬਰੀਕੀਆਂ ਅਤੇ ਸਾਰਾ ਕੁਛ ਫੜਿਆ, ਉਹ ਸਿੱਖੀ 'ਚੋਂ ਹੀ ਮਿਲਿਆ। ਅਤੇ ਸਿੱਖੀ ਇਸ ਕਰਕੇ ਕਹਿੰਦਾ ਮੈਂ ਨਾ ਫਿਰ ਮੈਂ ਪਰਿਵਾਰ 'ਚੋਂ ਕ੍ਰਿਸਚਨ ਅਤੇ ਮੁਸਲਮਾਨ ਪਰਿਵਾਰ ਦੇ ਵਿੱਚ ਸੀਗਾ, ਸਾਂਝੇ ਜਿਹੇ ਪਰਿਵਾਰ 'ਚ, ਉਹ ਛੱਡ ਕੇ ਫਿਰ ਮੈਂ ਸਿੱਖੀ ਗ੍ਰਹਿਣ ਕੀਤੀ ਵੀ ਸਿੱਖੀ ਕਿਉਂ ਨਾ ਗ੍ਰਹਿਣ ਕੀਤੀ ਜਾਵੇ। ਮੱਧਿਆ ਪ੍ਰਦੇਸ਼ ਦੇ ਅਸੀਂ ਇੱਕ ਬੰਦੇ ਨੂੰ ਪੁੱਛਿਆ ਵੀ ਪੜ੍ਹਿਆ ਲਿਖਿਆ ਸੀ ਉਹ, PhD ਕੀਤੀ ਸੀ, ਦਿੱਲੀ ਯੂਨੀਵਰਸਿਟੀ ਤੋਂ PhD ਕੀਤੀ ਸੀ, ਵੀ ਤੂੰ ਕਿਵੇਂ ਸਿੱਖ ਬਣਨ ਦੇ ਪਾਸੇ ਆਇਆ? ਅਤੇ ਉਹ ਕਹਿੰਦਾ ਵੀ ਸਾਨੂੰ ਇਹ ਲੱਗਦਾ ਵੀ ਸਾਨੂੰ ਇੱਕ ਆਇਡੈਂਟੀਟੀ ਸਿੱਖੀ ਬਖਸ਼ਦੀ ਹੈ, ਸਾਨੂੰ ਇੱਕ ਵੱਖਰੀ ਪਹਿਚਾਣ ਬਖਸ਼ਦੀ ਹੈ, ਨਾਲ ਸਾਡੇ ਕੋਲੇ ਉਹ ਪਹਿਚਾਣ ਜਿਹੜੀ ਕਿ ਤੁਹਾਨੂੰ ਨਿੱਡਰ ਵੀ ਬਣਾਉਂਦੀ ਹੈ, ਤੁਹਾਨੂੰ ਲੜਨ ਲਈ ਵੀ ਪ੍ਰੇਰਦੀ ਹੈ, ਅਤੇ ਜਦੋਂ ਤੁਸੀਂ ਅੰਮ੍ਰਿਤਧਾਰੀ ਹੁੰਦੇ ਹੋ ਤਾਂ ਤੁਹਾਡੇ ਕੋਲੇ ਇੱਕ ਭਾਵੇਂ ਛੋਟਾ ਹੀ ਕਿਰਪਾਨ ਦਾ ਹੀ ਇੱਕ ਛੋਟਾ ਮੋਟਾ ਹਥਿਆਰ ਦੇ ਵਜੋਂ ਹੁੰਦਾ। ਅਤੇ ਇਹ ਹੋਰ ਕਿਸੇ ਧਰਮ ਦੇ ਵਿੱਚ ਜਿਵੇਂ ਹੁਣ ਪਹਿਲਾਂ ਉਹ ਬੁੱਧ ਸੀ, ਉਹ ਕਹਿੰਦਾ ਬੁੱਧ ਦੇ ਵਿੱਚ ਵੀ ਇਸ ਪੁਰਾਣੇ 2500 ਸਾਲ ਪਹਿਲਾਂ ਹੈ, ਕਾਫੀ ਗੱਲਾਂ ਸਿੱਖ ਧਰਮ ਨਾਲ ਮਿਲਦੀਆਂ, ਪਰ ਫਿਰ ਵੀ ਉਹ ਗੱਲਾਂ ਕਈ ਜਿਹੜੀਆਂ ਸਿੱਖੀ ਨੇ ਅੱਜ ਦੇ ਯੁੱਗ ਵਿੱਚ ਲੈ ਆਂਦੀਆਂ, ਉਹ ਉਹਦੇ ਵਿੱਚ ਬੁੱਧ ਧਰਮ 'ਚ ਹੈ ਨਹੀਂ। ਅਤੇ ਬਾਕੀ ਇਹ ਨਹੀਂ ਅਸੀਂ ਦਾਅਵਾ ਕਰਦੇ ਵੀ ਬਹੁਤ ਵੱਡੇ ਲੈਵਲ ਉੱਤੇ ਇਹ ਜ਼ਿਆਦਾ ਉੱਥੇ ਵਿਕਾਸ ਹੋਇਆ, ਪਰ ਇਹਦੀ ਸ਼ੁਰੂਆਤ ਜ਼ਰੂਰ ਹੈ। ਜਿਵੇਂ ਹੁਣ ਉੱਥੇ ਬੜੀ ਕੋਸ਼ਿਸ਼ ਹੈ, ਜਿਵੇਂ ਤੁਹਾਨੂੰ ਹੈਰਾਨੀ ਵਾਲੀ ਗੱਲ ਹੋਊ ਵੀ ਅਸੀਂ ਬੋਲੀ ਇੱਕ ਦੂਜੇ ਦੀ ਨਹੀਂ ਸਮਝਦੇ ਸੀ ਜਿਹੜੇ ਆਮ ਲੋਕ ਸੀ ਸਾਰੇ, ਅਤੇ ਹਰ ਇੱਕ ਨੇ ਆਪਣੀ ਆਪਣੀ ਬੋਲੀ ਵਿੱਚ ਭਾਸ਼ਣ ਦਿੱਤਾ। ਆਪਣੇ kendrisinghsabha ਦੇ ਪ੍ਰਧਾਨ ਪ੍ਰੋਫੈਸਰ ਸ਼ਾਮ ਸਿੰਘ ਨੂੰ, ਇਹਨਾਂ ਨੂੰ ਵੀ ਕਿਹਾ ਗਿਆ ਵੀ ਤੁਸੀਂ ਪੰਜਾਬੀ 'ਚ ਬੋਲੋ। ਬੇਸ਼ੱਕ ਅਸੀਂ ਤਿੰਨ ਚਾਰ ਜਾਣੇ ਹੋਰ ਜਿਹੜੇ ਬੋਲੇ ਨਾਲ ਦੇ ਜਥੇ ਦੇ, ਉਹ ਅਸੀਂ ਆਪਣੀਆਂ ਵੱਖਰੀਆਂ ਵੱਖਰੀਆਂ ਬੋਲੀਆਂ 'ਚ ਗੱਲ ਕੀਤੀ, ਕਿਸੇ ਨੇ ਅੰਗਰੇਜ਼ੀ 'ਚ ਕੀਤੀ, ਕਿਸੇ ਨੇ ਹਿੰਦੀ 'ਚ ਕੀਤੀ, ਅਤੇ ਇਹ ਕੋਸ਼ਿਸ਼ ਕੀਤੀ, ਪਰ ਇਹ ਸਿੰਬੋਲਿਕ ਲੈਵਲ 'ਤੇ ਪ੍ਰੋਫੈਸਰ ਸ਼ਾਮ ਸਿੰਘ ਨੇ ਪੰਜਾਬੀ 'ਚ ਹੀ ਕੀਤੀ ਸਾਡੇ ਸਾਰੇ ਜਥੇ ਵੱਲੋਂ। ਅਤੇ ਬੋਲੀ ਕਿੰਨੀ ਕੁ ਕੋਈ ਸਮਝਿਆ, ਕਿੰਨਾ ਨਹੀਂ ਸਮਝਿਆ, ਇਹ ਗੱਲ ਨਹੀਂ ਸੀ, ਸਾਰਿਆਂ ਦੀਆਂ ਬੋਲੀਆਂ ਵੱਖਰੀਆਂ ਵੱਖਰੀਆਂ ਸੀ, ਅਤੇ ਇਸ ਕਰਕੇ ਬੋਲੀ ਦਾ ਪ੍ਰੋਬਲਮ ਰਹਿੰਦੀ ਰਹਿੰਦੀ ਆ, ਉਹ ਹੈਗੀ ਸੀ, ਪਰ ਅਸੀਂ ਸਮਝ ਲੈਂਦੇ ਸੀ ਇੱਕ ਦੂਜੇ ਨੂੰ ਸਾਰਾ। ਅਤੇ ਇੱਕ ਉੱਥੇ ਹੋਰ ਜਿਹੜੀ ਚੀਜ਼ ਦੇਖੀ ਆ ਸਾਰੀ ਵੀ ਸਭ ਤੋਂ ਜ਼ਿਆਦਾ ਵੀ ਉਹ ਜਿਹੜੇ ਮੀਟ ਈਟਿੰਗ ਸਟੇਟ ਹੈ, ਉਹ ਮੀਟ ਬਹੁਤ ਖਾਂਦੇ ਆ ਉੱਥੇ ਸਾਰਾ, ਉਹ ਸਾਰਾ ਮੱਛੀ ਮੀਟ, ਮਛਲੀ ਮੀਟ, ਅਤੇ ਕੇਰਲਾ ਵਿੱਚ ਤਾਂ ਤੁਸੀਂ ਇਹ ਦੇਖੋ ਵੀ ਬੀਫ ਬਹੁਤ ਖਾਧਾ ਜਾਂਦਾ, ਬੜਾ ਕਾਮਨ ਹੈ ਉੱਥੇ। ਇਹ ਨਹੀਂ ਕਹਿ ਸਕਦੇ ਪੰਡਿਤ ਵੀ ਬੀਫ ਨਹੀਂ ਖਾਂਦਾ, ਅਤੇ ਉਹ ਸਾਰਾ ਕੁਛ ਇਸ ਕਿਸਮ ਦਾ। ਅਤੇ ਉਹ ਜਿਹੜੇ ਸਾਡੇ ਸਿੱਖ ਹੈ ਲੋਕ ਹੈ, ਅਤੇ ਉਹ ਜੋ ਖਾਂਦੇ ਆ ਖਾਈ ਜਾਣ, ਸਾਨੂੰ ਇਹ ਨਹੀਂ ਕਿਸੇ ਦੀ ਕੋਈ ਬੰਦਿਸ਼ ਹੈ। ਸਵਾਲ ਤਾਂ ਬੇਸਿਕ ਇਸ਼ੂ ਤਾਂ ਜਿਹੜਾ ਉਹ ਵਿਚਾਰਧਾਰਾ ਦਾ। ਵਿਚਾਰਧਾਰਾ ਦਾ ਇਸ਼ੂ ਹੈ ਵੀ ਸਮਾਜ ਵਿੱਚ ਬਰਾਬਰੀ ਹੋਵੇ, ਸਮਾਜ ਵਿੱਚ ਇਨਸਾਫ ਹੋਵੇ, ਜਿਹੜਾ ਸਿੱਖੀ ਦਾ ਅਸਲ ਹੈ। ਗੁਰੂ ਸਾਹਿਬ ਦੀ ਜਿਹੜੀ 200 250 ਸਾਲ ਦਾ ਜਿਹੜਾ ਉਹਨਾਂ ਦਾ ਆਪਣਾ ਜੀਵਨ ਹੈ, ਉਦੋਂ ਉਹ ਦੋ ਗੱਲਾਂ ਲਈ ਲੜੇ ਆ, ਜਾਤ ਪਾਤ ਦੇ ਵਿਰੁੱਧ ਕਹਿ ਦਈਏ ਵੀ ਸਮਾਜਿਕ ਬਰਾਬਰੀ, ਦੂਜਾ ਕਹਿ ਦਈਏ ਸਮਾਜਿਕ ਇਨਸਾਫ। ਉਹਦੇ ਵਿੱਚੋਂ ਜਿਹੜੀ ਸਿਆਸਤ ਨਿਕਲਦੀ ਹੈ, ਉਹੀ ਉਹਨਾਂ ਦੀ ਸਿਆਸਤ ਸੀ ਜਿਹੜੀ ਉਹਨਾਂ ਨੇ ਕੀਤੀ ਹੈ, ਜਾਂ ਉਹੀ ਅੱਜ ਦੀ ਸਿਆਸਤ ਹੈ। ਆਹ ਜਿਹੜੇ ਅੱਜ ਕੱਲ੍ਹ ਚੱਲ ਰਿਹਾ, ਇਹਦੇ ਸਾਰੇ ਕੋਈ ਇਹ ਸਿੱਖੀ ਨਾਲ ਮੇਲ ਤਾਂ ਖਾਂਦਾ ਨਹੀਂ। ਅਤੇ ਤੁਸੀਂ ਇਹਦੇ ਨਾਲ ਇੱਕ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਵੀ ਜਦੋਂ ਅਸੀਂ ਇੱਥੇ ਹੀ kendrisinghsabha ਨੇ 100 ਸਾਲਾ ਦਲਿਤਾਂ ਦੀ ਐਂਟਰੀ ਦਰਬਾਰ ਸਾਹਿਬ ਵਿੱਚ, ਪਹਿਲਾਂ ਦਰਬਾਰ ਸਾਹਿਬ ਵਿੱਚ ਐਂਟਰੀ ਟਾਈਮ ਮੁਤਾਬਕ ਹੁੰਦੀ ਸੀ, ਅਤੇ ਜਿਹੜੀ 1920 ਤੋਂ ਪਹਿਲਾਂ ਮਤਲਬ ਕਿ ਉਹਨਾਂ ਲਈ ਇੱਕ ਟਾਈਮ ਅਲੋਟ ਕੀਤਾ ਹੁੰਦਾ ਸੀ, ਸਾਡੇ ਵੀ ਇਹੀ ਸੀ। ਅਤੇ ਉਹਨਾਂ ਨੂੰ ਸਰੋਵਰ ਦੇ ਵਿੱਚ ਵੀ ਇੱਕ ਪਾਸਾ ਦਿੱਤਾ ਹੁੰਦਾ ਸੀ ਵੀ ਤੁਸੀਂ ਇੱਥੇ ਹੀ ਨਹਾ ਸਕਦੇ ਹੋ, ਜਿਹਨੂੰ ਪੜਾਅ ਪੌਸਾ ਜੇ ਚੌਥਾ ਪੌੜਾ ਕਹਿੰਦੇ ਹੁੰਦੇ ਸੀਗੇ, ਵੀ ਤੁਸੀਂ ਇੱਥੇ ਹੀ ਨਹਾ ਸਕਦੇ ਹੋ, ਜਿਹੜਾ ਹਜੇ ਤੱਕ ਵੀ ਅਸੀਂ ਉਹ ਜਿਹੜਾ ਗਲਤ ਸ਼ਬਦ ਅਸੀਂ ਸੁਣਦੇ ਹਾਂ। ਅਤੇ ਉਦੋਂ ਹੁੰਦਾ ਸੀ ਵੀ ਤੁਸੀਂ ਇਸ ਟਾਈਮ ਹੀ ਜਾ ਸਕਦੇ ਹੋ ਜਦੋਂ ਦੂਜੇ ਮੱਥਾ ਟੇਕ ਕੇ ਚਲੇ ਜਾਣ ਦਰਬਾਰ ਸਾਹਿਬ 'ਚ, ਅੰਮ੍ਰਿਤਸਰ ਦੀ ਗੱਲ ਹੈ। ਅਤੇ ਅਸੀਂ ਜਦੋਂ 1920 ਦੇ ਵਿੱਚ 100 ਸਾਲਾ ਮਨਾਇਆ kendrisinghsabha ਨੇ ਅੱਗੇ ਲੱਗ ਕੇ, ਉਦੋਂ ਸਾਡੇ ਨਾਲ ਸਿੱਖ ਜਿਹੜੇ ਆਉਣਾ ਚਾਹੁੰਦੇ ਸੀ, ਈਵਨ ਅਕਾਲ ਤਖਤ ਦਾ ਜਥੇਦਾਰ ਆਪ ਵੀ ਉਹ ਦਲਿਤ ਸਮਾਜ ਤੋਂ ਸੀਗਾ, ਉਹ ਵੀ ਨਹੀਂ ਸਾਡੇ ਨਾਲ ਜੁੜਿਆ ਸੀ ਉਹਨਾਂ ਦਿਨਾਂ ਦੇ ਵਿੱਚ। ਉਹ ਵੀ ਮੌਕੇ 'ਤੇ ਚਲਾ ਗਿਆ ਸੀ, ਨਹੀਂ ਆ ਸਾਡੇ ਆਇਆ ਹੀ ਨਹੀਂ ਸਾਡੇ ਮਾਰਚ ਦੇ ਵਿੱਚ, ਜਿਹੜਾ ਕਿ ਅਸੀਂ ਜਲ੍ਹਿਆਂਵਾਲੇ ਬਾਗ ਤੋਂ ਮਾਰਚ ਅੱਗੇ ਤੱਕ ਕੱਢਿਆ ਸੀਗਾ। ਅਤੇ ਇੱਥੋਂ ਤੱਕ ਆ ਵੀ ਸਾਨੂੰ ਬਹੁਤੇ ਸਿੱਖਾਂ ਨੇ ਸਾਡਾ ਵਿਰੋਧ ਤਾਂ ਕੀਤਾ, ਤੁਸੀਂ ਜਾਤ ਪਾਤ ਵਧਾ ਰਹੇ ਹੋ, ਪੰਥ ਵਿੱਚ ਫੁੱਟ ਪਾ ਰਹੇ ਹੋ। ਐਕਚੁਅਲੀ ਸਵਾਲ ਇਹ ਆ ਵੀ ਉਹ ਝੱਲ ਨਹੀਂ ਸਕਦੇ, ਜਾਤ ਪਾਤ ਖੜ੍ਹੀ ਹੈ, ਜਾਤ ਪਾਤ ਦੇ ਵਿਰੁੱਧ ਉਹ ਜਦੋਂ ਥੋੜ੍ਹਾ ਜਿਹਾ ਵੀ ਕੁਛ ਕਹੋ ਤਾਂ ਉਹ ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ। ਇਹ ਸਾਨੂੰ ਉੱਥੇ ਜਾ ਕੇ ਚੰਗਾ ਲੱਗਿਆ ਸਾਰਾ ਵੀ ਇਹ ਜਾਤ ਪਾਤ ਵਿਰੁੱਧ ਸੀਗਾ। ਸਾਡੀ ਆਪਣੀ ਜਿਹੜੀ ਵਿਚਾਰਧਾਰਾ kendrisinghsabha ਦੀ, ਜਿਹੜੇ ਅਸੀਂ 150 ਸਾਲਾਂ 'ਚ ਵੀ ਮਨਾਈ ਆ, ਉਹਦੇ 'ਚ ਇਹੀ ਹੈ ਵੀ ਸਮਾਜਿਕ ਬਰਾਬਰੀ ਅਤੇ ਸਮਾਜਿਕ ਇਨਸਾਫ ਜਾਂ ਨਿਆਂ, ਇਹਦੇ ਲਈ ਅਸੀਂ ਸਾਰੀ ਲੜਾਈ ਕਰਦੇ ਹਾਂ। ਅਸੀਂ ਸਿੱਖੀ ਦਾ ਜਿਹੜਾ ਕਰਕਸ ਹੈ, ਉਹਦਾ ਜਿਹੜਾ ਨਿਚੋੜ ਹੈ, ਅਸੀਂ ਇਹੀ ਸਮਝਦੇ ਹਾਂ। ਦੂਜੀ ਜਿਹੜੀ ਬ੍ਰਾਹਮਣੀਕਲ ਵਿਵਸਥਾ ਸਿੱਖਾਂ ਵਿੱਚ ਆ ਗਈ ਹੈ, ਜਿਹਦੇ ਵਿੱਚ ਪੂਜਾ ਪਾਠ ਨੂੰ ਜ਼ਿਆਦਾ ਮਹੱਤਤਾ ਦਿੱਤੀ ਜਾਂਦੀ ਹੈ, ਉਹ ਸਿੱਖੀ ਦਾ ਅਸਲ ਰੂਪ ਨਹੀਂ, ਅਸਲ ਤੱਤ ਵੀ ਨਹੀਂ।
ਤੁਸੀਂ ਦੱਸਿਆ ਕਿ ਜਿਵੇਂ SGPC ਤੁਸੀਂ ਗਏ ਸੀਗੇ ਅੰਮ੍ਰਿਤਸਰ, ਇਸ ਵਾਰੀ ਮਾਰਚ ਕੀਤਾ ਸੀ ਤੇ ਉਦੋਂ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ, ਪਰ ਫਿਰ ਪਿਛਲੀ ਵਾਰੀ ਜਦੋਂ ਅਸੀਂ ਕਹਿ ਦਈਏ ਕਿ ਉਦੋਂ 1924 ਦੇ ਵਿੱਚ ਜਦੋਂ ਇਹ ਲਹਿਰ ਚੱਲੀ ਸੀ, ਉਦੋਂ ਉਹਨਾਂ ਨੇ ਕਿਸ ਤਰ੍ਹਾਂ ਇਸ ਲਹਿਰ ਦੇ ਵਿੱਚ ਸਹਿਯੋਗ ਦਿੱਤਾ ਸੀ ਤੇ ਉਹ ਇਸ ਵਾਰੀ ਜੋ ਉਹਨਾਂ ਵੱਲੋਂ ਕੋਈ ਪ੍ਰਤੀਕਿਰਿਆ ਸੀ ਕਹਿ ਲਈਏ ਜਾਂ ਕੋਈ ਸਾਥ ਉਹਨਾਂ ਵੱਲੋਂ ਨਹੀਂ ਦੇਖਣ ਨੂੰ ਮਿਲਿਆ, ਸੋ ਇਸ ਸਾਰੇ ਨੂੰ ਤੁਸੀਂ ਥੋੜ੍ਹਾ ਹੋਰ ਸਾਨੂੰ ਖੋਲ੍ਹ ਕੇ ਜ਼ਰੂਰ ਦੱਸੋ ਜੀ।
ਇਹ ਠੀਕ ਹੈ ਤੁਹਾਡੀ ਗੱਲ ਵੀ 1900 ਜਿਹੜੀ ਹੁਣ ਵਾਲੀ SGPC ਹੈ, ਉਹ 1925 ਦਾ ਜਿਹਦਾ ਐਕਟ ਬਣਿਆ, ਉਦੋਂ 1924 'ਚ ਹਜੇ ਐਕਟ ਨਹੀਂ ਸੀ ਬਣਿਆ, ਅੰਗਰੇਜ਼ਾਂ ਨੇ ਬਣਾਇਆ ਨਹੀਂ ਸੀ। 1925 'ਚ ਐਕਟ ਬਣਿਆ, ਉਹਦੇ ਥੱਲੇ ਪਹਿਲੀ ਜਿਹੜੀ SGPC ਚੁਣੀ ਗਈ 1926 ਦੇ ਵਿੱਚ, ਉਹ ਉਦੋਂ ਬਾਅਦ ਦਾ ਇਹ ਸ਼ੁਰੂਆਤ ਆ, 100 ਸਾਲ ਹੋ ਗਏ ਆ ਤਕਰੀਬਨ। ਇਹ SGPC ਉਸੇ SGPC Gurdwara act ਦੇ ਥੱਲੇ ਚੁਣੀ ਜਾਂਦੀ ਹੈ, ਜਿਹਦੇ ਵਿੱਚ ਗੁਰਦੁਆਰਾ ਐਕਟ ਸਿੱਧੀ ਦਖਲਅੰਦਾਜ਼ੀ ਸਰਕਾਰ ਦੀ ਹੁੰਦੀ ਹੈ। ਉਸ ਵੇਲੇ 1924 ਦੇ ਵਿੱਚ ਹਜੇ ਗੁਰਦੁਆਰਾ ਐਕਟ ਨਹੀਂ ਸੀ ਬਣਿਆ। ਸਿੱਖ ਖੁੱਲ੍ਹੇ ਤੌਰ 'ਤੇ ਆਪਣੀ ਵਲੰਟਰੀ ਆਪਦੇ ਆਪ ਬਣਾਈ SGPC ਦੇ ਖੁਦ ਮਾਲਕ ਸੀ ਅਤੇ ਖੁਦ ਮਰਜ਼ੀ ਕਰ ਰਹੇ ਸੀਗੇ ਅਤੇ ਖੁਦ ਇਸੇ ਕਰਕੇ ਔਰ ਜੱਦੋ-ਜਹਿਦ ਕਰ ਰਹੇ ਸੀਗੇ। ਉਹਨਾਂ ਦਿਨਾਂ 'ਚ ਜੈਤੋ ਦਾ 1924 ਦੇ ਵਿੱਚ ਜੈਤੋ ਦਾ ਮੋਰਚਾ ਲੱਗਿਆ ਅਪ੍ਰੈਲ 'ਚ 1924 ਦੇ ਵਿੱਚ ਹੀ, ਅਤੇ ਉਹ ਸੰਘਰਸ਼ ਕਰ ਰਹੇ ਸੀ। ਇਸੇ ਕਰਕੇ ਉਹਨਾਂ ਨੂੰ ਜਿਹੜਾ ਦੇਸ਼ ਦੇ ਕਿਸੇ ਹੋਰ ਹਿੱਸੇ ਵਿੱਚ ਵੀ ਇਸ ਛੂਤ-ਛਾਤ ਦੇ ਅਗੇਂਸਟ ਸੰਘਰਸ਼ ਸੀਗਾ, ਉਹਦੇ 'ਚ ਉਹ ਸ਼ਾਮਲ ਹੋ ਗਏ ਅਤੇ ਨਹੀਂ ਹੋ ਨਹੀਂ ਸਕਦੇ ਸੀਗੇ। ਜਦੋਂ ਤੋਂ ਬਾਅਦ, ਜਦੋਂ 1925 ਦੇ ਗੁਰਦੁਆਰਾ ਐਕਟ ਤੋਂ ਬਾਅਦ SGPC ਇੱਕ ਸਰਕਾਰੀ ਲੈਵਲ ਉੱਤੇ ਟੇਢੇ ਤਰੀਕੇ ਨਾਲ ਇਹ ਜਕੜੀ ਗਈ, ਇਹ ਸਰਕਾਰੀ ਤੰਦਾਂ 'ਚ, ਸਰਕਾਰੀ ਤੰਤਰ 'ਚ ਜਕੜੀ ਗਈ। ਉਦੋਂ ਬਾਅਦ ਕੁਛ ਨਹੀਂ ਕੀਤਾ, ਅੱਜ ਵੀ ਨਹੀਂ ਕੀਤਾ। ਹੁਣ ਵੀ ਉਹਨਾਂ ਨੇ 100 ਸਾਲੇ ਵਿੱਚ ਇਹਨਾਂ ਨੇ ਨਹੀਂ ਭੇਜਿਆ, ਜਿਹੜਾ 100 ਸਾਲਾ ਸੀ ਉਦੋਂ ਭੇਜਿਆ ਸੀ। ਉਦੋਂ ਤਾਂ ਲਾਲ ਸਿੰਘ ਸੀ ਇੱਕ ਜਥੇਦਾਰ, ਉਹਦੇ ਥੱਲੇ ਇਹ ਬੰਦੇ ਗਏ, 30 ਦੇ ਨੇੜੇ ਤੇੜੇ ਗਏ। ਜਦੋਂ ਕਿ ਜਿਹੜੀ ਉੱਥੋਂ ਦੀ ਉਸ ਵੇਲੇ ਦੇ ਕੋਚੀਨ ਦੇ ਵਿੱਚੋਂ ਟਾਈਮਜ਼ ਆਫ india ਜਿਹੜੀ ਖਬਰ ਲੱਗੀ ਹੈ, ਉਹਦੇ ਮੁਤਾਬਕ 12 ਲੋਕ ਆਏ ਸੀ। ਅਤੇ ਪਰ ਉੱਥੋਂ ਦੇ ਮੁਤਾਬਕ ਇਨਫੋਰਮੇਸ਼ਨ ਇਹ ਹੈ ਜਾ ਕੇ ਮਿਲੀ ਸਾਨੂੰ ਵੀ 30 ਦਿਨ ਇੱਥੇ ਆ ਕੇ ਲੰਗਰ ਲਾਇਆ ਸੀ ਉਹਨਾਂ ਨੇ, SGPC ਦੇ ਸਿੱਖਾਂ ਨੇ, ਜਥੇ ਨੇ ਆ ਕੇ, ਅਤੇ 2000 ਰੁਪਈਆ ਉਹਨਾਂ ਦਿਨਾਂ ਦੇ ਵਿੱਚ, ਜਿਹਦੀ ਕੀਮਤ ਅੱਜ ਕੱਲ੍ਹ 2 ਲੱਖ ਦੇ ਨੇੜੇ ਬਣਦੀ, ਵੱਧ ਵੀ ਬਣਦੀ ਹੈ ਉਸ ਮੁਤਾਬਕ, ਓਨਾ ਪੈਸਾ ਉਹਨਾਂ ਨੇ ਯੋਗਦਾਨ ਦੇ ਤੌਰ 'ਤੇ ਪਾਇਆ ਸੀਗਾ ਸਾਰਾ ਸੱਤਿਆਗ੍ਰਹਿ ਦੇ ਵਿੱਚ ਪੇਰੀਆਰ ਦੇ। ਅਤੇ ਇੱਥੋਂ ਤੱਕ ਹੈ ਵੀ ਮਹਾਤਮਾ ਗਾਂਧੀ ਨੇ ਦਖਲਅੰਦਾਜ਼ੀ ਕੀਤੀ ਸੀ ਉਹ ਸਾਰੇ ਸੱਤਿਆਗ੍ਰਹਿ ਦੇ ਵਿੱਚ, ਕਿਹਾ ਸੀ ਸੱਤਿਆਗ੍ਰਹਿ ਬੰਦ ਕਰੋ, ਇਹ ਸਮਾਜ ਨੂੰ, ਹਿੰਦੂ ਸਮਾਜ ਨੂੰ ਵੰਡ ਰਿਹਾ। ਅਤੇ ਸਿੱਖਾਂ 'ਤੇ ਇਹ ਪ੍ਰੈਸ਼ਰ ਸੀ ਵੀ ਤੁਸੀਂ ਇਹ ਲੰਗਰ ਬੰਦ ਕਰੋ ਅਤੇ ਚਲੇ ਜਾਓ। ਅਤੇ ਪਰ ਸਿੱਖਾਂ ਦੇ ਜਿਹੜੇ ਜਥੇਦਾਰ ਸੀ, ਲੀਡਰ ਸੀ ਜਥੇ ਦਾ, ਉਹਨੇ ਕਿਹਾ ਵੀ ਸਾਨੂੰ ਜਿੰਨਾ ਚਿਰ ਅੰਮ੍ਰਿਤਸਰ ਤੋਂ ਕੋਈ ਹਦਾਇਤ ਨਹੀਂ ਆਉਂਦੀ ਅਤੇ ਸਾਡੇ ਲੀਡਰਾਂ ਤੋਂ ਅੰਮ੍ਰਿਤਸਰ ਤੋਂ, ਓਨਾ ਚਿਰ ਅਸੀਂ ਬੰਦ ਨਹੀਂ ਕਰਾਂਗੇ। 300 ਦਿਨ ਲੰਗਰ ਚੱਲਿਆ। ਉਸ ਦੀ ਯਾਦ ਵਿੱਚ ਹੀ, ਉਹ ਪੁਰਾਣੇ ਸਿੱਖਾਂ ਦੇ ਵਿੱਚ ਜਿਹੜੀ ਉਹਨਾਂ ਦੀ ਯੋਗਦਾਨ ਸੀ, ਉਸੇ ਦੀ ਯਾਦ ਵਿੱਚ ਅਸੀਂ ਸਿੱਖ ਇਸ ਵਾਰ ਸਿੰਬੋਲਿਕ ਲੈਵਲ 'ਤੇ ਇੱਕ ਪ੍ਰਤੀਕ ਪੱਧਰ 'ਤੇ ਅਸੀਂ ਉਹਦੇ 'ਚ ਸ਼ਾਮਲ ਹੋਏ ਹਾਂ ਅਤੇ ਇਸ ਕਰਕੇ ਇਹ ਆਪਣੇ ਆਪ ਵਿੱਚ ਸਾਨੂੰ ਇਸ ਖੁਸ਼ੀ ਵੀ ਹੈ ਅਤੇ ਸਾਨੂੰ ਲੋਕਲ ਸਮਾਜ ਦੇਖਣ ਦਾ ਪਤਾ ਵੀ ਲੱਗਿਆ ਅਤੇ ਉਹਨਾਂ ਨੇ ਸਾਡੀ ਬੜੀ ਇੱਜ਼ਤ ਵੀ ਕੀਤੀ ਹੈ।
ਜੀ ਸਰ, ਜਦੋਂ ਤੁਸੀਂ ਜਾ ਕੇ ਨੁਮਾਇੰਦਿਆਂ ਨੂੰ ਮਿਲੇ ਉੱਥੇ ਤੇ ਉਹਨਾਂ ਦੇ ਨਾਲ ਤੁਸੀਂ ਕੀ ਵਿਚਾਰ ਵਟਾਂਦਰੇ ਕੀਤੇ ਨੇ ਜਾਂ ਕਿਹਨਾਂ ਕਿਹਨਾਂ ਵਿਸ਼ਿਆਂ ਤੇ ਗੱਲ ਕੀਤੀ ਹੈ, ਤੇ ਇਹ ਸਾਡੇ ਨਾਲ ਜ਼ਰੂਰ ਸਾਂਝੀ ਕਰੋ ਜੀ।
ਵੇਖੋ, ਉੱਥੇ ਤਕਰੀਬਨ ਮਾਰਚ ਤੋਂ ਬਾਅਦ ਫਿਰ ਸੈਮੀਨਾਰ ਹੋਇਆ। ਬਿਲਕੁਲ ਉਹ ਸਮੁੰਦਰ ਦੇ ਕੰਢੇ 'ਤੇ ਹੈ ਵਾਇਕਮ ਅਤੇ ਕੋਟਿਅਮ ਜ਼ਿਲ੍ਹੇ 'ਚ ਹੈ, ਅਤੇ ਉੱਥੇ ਵਾਇਕੌਮ ਦੇ ਵਿੱਚ ਉੱਥੇ ਸੈਮੀਨਾਰ ਹੋਇਆ ਹਾਲ ਦੇ ਵਿੱਚ। ਸੈਮੀਨਾਰ ਦੇ ਵਿੱਚ ਘੱਟੋ ਘੱਟ 25-30 ਪਾਸੇ ਆਸੇ ਵਾਲੇ ਲੋਕ ਬੋਲੇ। ਬੋਲੀ ਤਾਂ ਸਭ ਦੀ ਭਾਸ਼ਾ ਆਪਣੀ ਆਪਣੀ 'ਚ ਬੋਲਦੇ ਸੀ, ਪਰ ਹਰ ਇੱਕ ਨੇ ਬੋਲਣ ਤੋਂ ਪਹਿਲਾਂ ਬੋਲੇ ਸੋ ਨਿਹਾਲ ਕਿਹਾ, ਅੰਤ ਵਿੱਚ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹਦੇ ਨਾਲ ਸ਼ੁਰੂ ਕੀਤਾ। ਇਹ ਇਸ ਕਰਕੇ ਸਿੱਖੀ ਦੀ ਜਿਸ ਕਿਸਮ ਦੀ ਰੂਹ ਅਤੇ ਸਾਨੂੰ ਉਸ ਕਿਸਮ ਦਾ ਜੋਸ਼ ਉੱਥੇ ਮਿਲਿਆ। ਅਤੇ ਇਹ ਵੇਖੋ, ਬਾਕੀ ਬੋਲੀ ਕੋਈ ਵੀ ਹੈ, ਕਿਰਦਾਰ ਦੇ ਲੈਵਲ ਉੱਤੇ ਬਰਾਬਰ 'ਤੇ ਬੈਠ ਕੇ ਅਸੀਂ ਗੱਲ ਕੀਤੀ, ਬਰਾਬਰ 'ਤੇ ਬੈਠ ਕੇ ਸਭ ਖਾਧੇ, ਰੋਟੀਆਂ ਖਾਧੀਆਂ, ਜੋ ਉਹਨਾਂ ਨੇ ਖਾਧਾ ਉਹੀ ਅਸੀਂ ਖਾਧਾ। ਇਹ ਆਪਣੇ ਆਪ ਵਿੱਚ ਇੱਕ ਵੱਡਾ ਸ਼ੁਭ ਸ਼ਗਨ ਸੀ, ਇਕੁਐਲਿਟੀ ਦਾ ਸ਼ਗਨ ਸੀ, ਲੰਗਰ ਲੈਵਲ ਦਾ ਸ਼ਗਨ ਸੀਗਾ, ਸ਼ੁਭ ਕਾਰਜ ਸੀ। ਇਸ ਕਰਕੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਅਸੀਂ ਜਿਹੜਾ ਉਹਨਾਂ ਨਾਲ ਇੰਟਰੈਕਸ਼ਨ ਕੀਤਾ, ਸਾਡੇ ਨਾਲ ਵੀ ਕੀਤਾ, ਉਸ ਕਰਕੇ ਉਹ ਪਹਿਲਾਂ ਵੀ ਇੱਥੇ Singh Sabha ਦਾ ਜਦੋਂ ਫਤਿਹਗੜ੍ਹ ਸਾਹਿਬ 7 ਅਤੇ 8 ਅਕਤੂਬਰ ਨੂੰ ਪ੍ਰੋਗਰਾਮ ਹੋਏ ਸੀ ਪਿਛਲੇ ਸਾਲ, ਉਦੋਂ ਵੀ ਉਹ ਜਥਾ ਇੱਕ ਉੱਥੋਂ ਉਹੀ ਜਥਾ ਸਾਡੇ ਜੀਵਨ ਸਿੰਘ ਦਾ ਆਇਆ ਸੀਗਾ ਅਤੇ ਫਿਰ ਸਾਡਾ ਉਹਦੇ ਨਾਲ ਪਰਮਾਨੈਂਟ ਇਸ ਕਿਸਮ ਦਾ ਸੰਬੰਧ ਹੈ। ਠੀਕ ਹੈ, ਉਹਨਾਂ ਨੂੰ ਗੁਰਮੁਖੀ ਨਹੀਂ ਆਉਂਦੀ। ਜਿੰਨਾ ਚਿਰ ਗੁਰਮੁਖੀ ਨਾ ਆਉਂਦੀ ਹੋਵੇ, ਗੁਰੂ ਗ੍ਰੰਥ ਸਾਹਿਬ ਪੜ੍ਹਨਾ ਅਤੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਉਸ ਕਿਸਮ ਦਾ ਠੀਕ ਨਹੀਂ ਹੁੰਦਾ। ਜਿਵੇਂ ਹੁਣ ਮੁਸਲਮਾਨਾਂ ਦੇ ਬਿਲਕੁਲ ਅਜੇ ਤੱਕ ਚੱਲ ਰਿਹਾ ਵੀ ਉਹਨਾਂ ਨਾਲ ਪੰਜਾਬੀ ਮੁਸਲਮਾਨ ਹੈ ਜਿਹਨੂੰ ਅਰਬੀ ਬਿਲਕੁਲ ਨਹੀਂ ਆਉਂਦੀ। ਕੁਰਾਨ ਸ਼ਰੀਫ ਹੈ ਜਿਹੜਾ ਉਹ ਅਰਬੀ 'ਚ ਹੈ, ਅਰਬੀ ਬੋਲੀ 'ਚ ਹੈ, ਪਰ ਉਹ ਅਰਬੀ ਬੋਲੀ ਉਸ ਕੁਰਾਨ ਸ਼ਰੀਫ ਨੂੰ ਪੜ੍ਹਨ ਲਈ ਬੇਸ਼ੱਕ ਮੀਨਿੰਗ ਨਾ ਸਮਝਣ, ਅਤੇ ਇੱਥੇ ਹਰ ਇੱਕ ਮੁਸਲਮਾਨਾਂ ਦੇ ਬੱਚੇ ਨੂੰ ਕੇਰਾਂ ਇੱਕ ਵਾਰ ਉਹ ਜਿਹੜੀ ਲਿਪੀ ਹੈ ਉਰਦੂ ਵਾਲੀ, ਅਰੈਬਿਕ ਲਿਪੀ ਦਾ ਜਿਹੜਾ ਉਹ ਸਿਖਾਈ ਜਾਂਦੀ ਹੈ ਸਭ ਨੂੰ। ਇਹ ਤੁਸੀਂ ਇਹਦੇ ਬਾਰੇ ਪੜਤਾਲ ਵੀ ਕਰ ਲਓ। ਇਹ 'ਤੇ ਸਾਡੇ ਵੀ ਜ਼ਰੂਰੀ ਹੈ ਵੀ ਸਾਡੇ ਜੇ ਕੋਈ ਇਸ punjab 'ਚੋਂ ਕੋਈ ਸਿੱਖੀ ਦੀ ਸੇਵਾ ਕਰਨਾ ਚਾਹੁੰਦਾ ਜਾ ਕੇ, ਉਹਨਾਂ ਨੂੰ ਚਾਹੀਦਾ ਵੀ ਗੁਰਮੁਖੀ ਦੀਆਂ ਕਲਾਸਾਂ ਲਾਉਣ। ਅਸਾਮ ਦੇ ਜਿਹੜੇ ਸਿੱਖ ਆ, ਉੱਥੇ ਤਾਂ ਕਈ ਪਿੰਡ ਆ ਅਸਾਮ ਦੇ ਵਿੱਚ ਤਾਂ, ਅਤੇ ਉਹਨਾਂ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਸਮੱਸਿਆ ਇਹੀ ਆਉਂਦੀ ਹੈ ਵੀ ਉਹ ਕਹਿੰਦੇ ਵੀ ਸਾਨੂੰ ਗੁਰਮੁਖੀ ਨਹੀਂ ਆਉਂਦੀ, ਸਾਨੂੰ ਗੁਰਮੁਖੀ ਪੜ੍ਹਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਅਤੇ ਬਾਕੀ ਉਹ ਪੂਰੇ ਸਿੱਖ ਹੈ। ਅਤੇ ਹੋਰ ਵੀ ਇੱਥੇ ਕੇਰਲ, ਕਈ ਹੋਰ ਸਟੇਟਾਂ ਵਿੱਚ ਦੱਖਣ ਦੀਆਂ 'ਚ ਸਿੱਖ ਹੈ, ਉਹਨਾਂ ਨੂੰ ਬੋਲੀ ਨਹੀਂ ਆਉਂਦੀ। ਇਹੀ ਸਾਨੂੰ ਕਰਨਾ ਚਾਹੁੰਦਾ। ਪਰ ਸਾਨੂੰ ਸਿੱਖੀ ਦਾ ਫੈਲਾਅ ਵਧਾਉਣ ਲਈ ਸਾਨੂੰ ਉਸ ਕਿਸਮ ਦੀ ਜਿਹੜੀ ਆ ਡੇਰੇਦਾਰੀਆਂ ਨੇ ਸ਼ੁਰੂ ਕੀਤਾ ਵਾ ਸਾਰਾ ਕੰਮ ਡੇਰੇਦਾਰੀਆਂ ਦਾ, ਇਹਦੇ ਨਾਲ ਕੋਈ ਵਾਧਾ ਨਹੀਂ ਹੈ ਸਿੱਖ ਧਰਮ ਦੀ ਗੱਲਬਾਤ। ਸਿੱਖਾਂ ਦੇ ਕਬੀਰ ਪੰਥੀ ਵੀ ਬਹੁਤ ਹੈ, ਸਾਰਾ ਅਲੀਗੜ੍ਹ ਤੋਂ ਉੱਤੇ ਚਲੇ ਜਾਈਏ ਸਾਰੇ ਕਬੀਰ ਪੰਥੀ ਹੈ। ਅਤੇ ਫਿਰ ਸਾਡੇ ਨਾਨਕ ਪੰਥੀ ਹੈ ਇੱਧਰ ਬਿਹਾਰ ਸਾਰੇ ਏਰੀਏ ਦੇ ਵਿੱਚ ਬੜੇ ਲੋਕ ਹੈ ਸਾਰੇ। ਅਤੇ ਅਸੀਂ ਸਾਰਿਆਂ ਨੂੰ ਛੱਡੀ ਬੈਠੇ ਹਾਂ, ਅਸੀਂ ਛੱਡੀ ਬੈਠੇ ਹਾਂ ਕਿਉਂਕਿ ਅਸੀਂ ਤਾਂ ਸਿਰਫ ਅੰਮ੍ਰਿਤਧਾਰੀ ਨੂੰ ਜਾਂ ਦੂਜਿਆਂ ਨੂੰ ਜ਼ਿਆਦਾ ਮਹੱਤਤਾ ਦਿੰਦੇ, ਦੂਜਿਆਂ ਨੂੰ ਅਸੀਂ ਦਿੰਦੇ ਨਹੀਂ। ਅਤੇ ਇਸ ਕਰਕੇ ਇਹ ਨਹੀਂ ਚਾਹੀਦਾ ਸਿੱਖ ਕਿਸੇ ਵੀ ਪੱਧਰ 'ਤੇ ਨਾਨਕ ਲੇਵਾ ਕੋਈ ਵਿਅਕਤੀ ਆਉਂਦਾ ਉਸ ਨੂੰ ਸਾਨੂੰ ਗਲੇ ਲਾਉਣਾ ਚਾਹੀਦਾ, ਇਹੀ ਸਿੱਖੀ ਦਾ ਅਸੂਲ ਹੈ।
ਜੀ ਬਿਲਕੁਲ, ਇਹੀ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ punjab ਦੇ ਵਿੱਚ ਜਿਹੜੇ ਸਿੱਖ ਨੇ ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਨਾਲ ਨਾਲ ਜਿਹੜੇ punjab ਤੋਂ ਬਾਹਰ ਵਸਦੇ ਸਿੱਖ ਨੇ ਉਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ ਤੇ ਜਿੰਨਾ ਹੋ ਸਕੇ ਉਹਨਾਂ ਨੂੰ ਗੁਰਮਤਿ ਦੇ ਨਾਲ, ਸਿੱਖੀ ਦੇ ਨਾਲ ਜੋੜਿਆ ਜਾਵੇ ਤਾਂ ਕਿ ਅਸਲ ਰੂਪ ਦੇ ਵਿੱਚ ਸਿੱਖੀ ਦਾ ਪ੍ਰਚਾਰ ਹੋ ਸਕੇ ਤੇ ਉਹ ਵੀ ਕੇਵਲ ਕਰਮਕਾਂਡ ਦੇ ਤੌਰ 'ਤੇ ਨਹੀਂ, ਸਗੋਂ ਤੱਤ ਗੁਰਮਤਿ ਜਿਹਨੂੰ ਅਸੀਂ ਕਹਿੰਦੇ ਹਾਂ ਸਿੱਖੀ ਵਿਚਾਰਧਾਰਾ ਦਾ, ਉਹ ਵਿਚਾਰਧਾਰਾ ਜਿਹੜੀ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲਦੀ ਹੈ, ਜਿਹੜੀ ਕਿ 10 ਗੁਰੂ ਸਾਹਿਬਾਨ 35 ਮਹਾਂਪੁਰਸ਼ਾਂ ਦੀ ਬਾਣੀ ਦੇ ਵਿੱਚੋਂ ਸਾਨੂੰ ਮਿਲਦੀ ਹੈ। ਸੋ ਇਹੋ ਜਿਹੇ ਹੋਰ ਵਿਸ਼ਿਆਂ ਨੂੰ ਲੈ ਕੇ ਆਪ ਜੀ ਨਾਲ ਅਸੀਂ ਜੁੜੇ ਰਹਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।